ਜਿਹੜੀ ਆਪਾਂ ਗੱਲ ਕਹਿੰਦੇ ਹੁੰਦੇ ਆ ਵੀ ਜੇ ਡਾਕਟਰ ਆਉਂਦਾ ਤਾਂ ਸਾਰੇ ਮਰੀਜ਼ ਬਣ ਜਾਂਦੇ ਆ, ਜੇ ਕੋਈ ਮਰੀਜ਼ ਆਉਂਦਾ ਤਾਂ ਸਾਰੇ ਡਾਕਟਰ ਬਣ ਜਾਂਦੇ। ਤੁਸੀਂ ਨਾ ਉੱਥੇ ਪੰਜਾਬ ਦੇ ਵਿੱਚ ਜਿਹੜਾ ਰੌਲਾ ਪਾਉਂਦੇ ਆ ਬੰਦੇ, ਇੱਥੇ ਕਿੰਨਿਆਂ ਬੰਦਿਆਂ ਨੇ ਇੱਦਾਂ ਮੈਸੇਜ ਕਰ ਕਰਕੇ, ਮੈਂ ਇੱਕ ਦਿਨ ਪੋਸਟ ਪਾਤੀ ਸੀ ਨਾ ਵੀ ਜਦੋਂ ਅਸੀਂ ਕਹਿੰਦੇ ਉਹ ਮੂਸੇ ਵਾਲੇ ਦਾ ਗਾਣਾ ਸੀ ਨਾ, ਆਪਾਂ ਉੱਦਣ ਵੀ ਗੱਲ ਕੀਤੀ ਸੀ ਵੀ ਉਹ ਕਿਤਿਓਂ ਨਾ ਕਿਤਿਓਂ ਇਸ ਧਿਰ ਤੋਂ ਪ੍ਰਭਾਵਿਤ ਹੋ ਕੇ ਉਹ ਗਾਣਾ ਜਿਹੜਾ ਆ ਨਿਕਲਿਆ ਸੀ, ਜਿਹਦੇ ਵਿੱਚ ਉਹਨੇ ਜਟਾਣੇ ਦਾ ਜ਼ਿਕਰ ਕੀਤਾ ਸੀ। ਆਹ ਗੱਲ ਸੀਗੀ ਵੀ ਅਸੀਂ ਤੁਪਕਾ ਨਹੀਂ ਦਿੰਦੇ, ਇਸ਼ੂ ਕਈ ਸੀ ਉਹਦੇ ਵਿੱਚ, ਠੀਕ ਹੈ। ਪਰ ਹੁਣ ਜਿਹੜੀ ਪਾਣੀ ਵਾਲੀ ਗੱਲ ਸੀ ਵੀ ਜੇ ਇਹ ਕਲਚਰ ਆ ਸਾਡਾ ਵੀ ਅਸੀਂ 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 ਤੁਪਕਾ ਨਹੀਂ ਦਿੰਦੇ ਅਸੀਂ, ਠੀਕ ਹੈ, ਤਾਂ ਫਿਰ ਜਿਹੜੇ ਜਿਹੜੇ ਹੜ੍ਹ ਹੋਣੇ, ਜਦੋਂ ਪਾਣੀ ਐਕਸੈਸਿਵ ਹੋਣਾ ਆ, ਫਿਰ ਵੀ ਤਾਂ ਸਾਡੀ ਜ਼ਿੰਮੇਵਾਰੀ ਆ, ਫਿਰ ਕਿਸੇ ਦੀ ਥੋੜ੍ਹਾ ਆ, ਫਿਰ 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 ਅਸੀਂ ਬਾਕੀਆਂ ਨੂੰ ਦੋਸ਼ ਕਾਹਤੋਂ ਦਿੰਦੇ ਹਾਂ। ਹੁਣ ਆਪਾਂ ਇਹ ਵੀ ਗੱਲ ਕਰਦੇ ਸੀ ਵੀ ਇਹਨਾਂ ਮੁਲਕਾਂ ਦੇ ਵਿੱਚ ਜਦੋਂ ਕੋਈ ਸਾਈਟ ਡਿਵੈਲਪ ਹੁੰਦੀ ਆ, ਉਦੋਂ ਪਹਿਲਾਂ ਇਹ ਦੇਖਿਆ ਜਾਂਦਾ ਵੀ ਇਹਦੇ ਪਾਣੀ, ਜੇ ਪਾਣੀ ਆਵੇ ਤਾਂ ਗਾਹਾਂ ਜਾਣਾ ਕਿੱਥੇ ਨੂੰ ਆ। ਜੇ ਹੁਣ ਕੋਈ ਸਾਈਟ ਕੋ ਘਰ ਆ, ਉਹ ਆਪਣੇ ਦੁਆਲੇ ਕੰਕਰੀਟ ਦੀ ਫੈਂਸ ਕਰ ਲਵੇ ਵੱਡੀ ਵੱਡੀ, ਏਦਾਂ ਪਾਣੀ ਗਾਹਾਂ ਲੰਘਣਾ, ਮਤਲਬ ਜੇ ਉਹ ਉਹ ਕਹਿੰਦਾ ਵੀ ਗਾਹਾਂ ਪਾਣੀ ਮੈਂ ਜਾਣ ਨਹੀਂ ਦੇਣਾ, ਇਹਨੂੰ ਜਿਹੜਾ ਪਿੱਛਿਓਂ ਆ ਰਿਹਾ ਆ ਉਹ ਵੀ ਤਾਂ ਉੱਥੇ ਉੱਥੇ ਰੋਕ ਲੈਣਾ ਉਹਨੇ। ਹੁਣ ਜੇ ਹੁਣ ਦੂਜੇ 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 ਪਾਸਿਓਂ ਆ ਰਿਹਾ ਪਾਣੀ ਨੂੰ ਕੋਈ ਇੱਦਾਂ ਦਾ ਮੂਹਰਿਓਂ ਬੰਨ, ਕੋਈ ਇੱਦਾਂ ਦਾ ਤਰੀਕਾ ਇੱਦਾਂ ਦਾ ਲਾਇਆ ਵੀ ਕਰ ਨਹੀਂ ਦੇਣਾ, ਜਾਂ ਕੌਂਸਲ ਪਹਿਲਾਂ ਇਹ ਦੇਖਦੀ ਆ ਪਿੱਛਾ ਸੜਕ ਦਾ ਪਾਣੀ ਇੱਥੇ ਸਾਂਭ ਲਿਆ ਆ, ਠੀਕ ਆ, ਆਹ ਹੁਣ ਇੱਥੇ ਇੱਥੇ ਸਲੋਪ ਆ, ਇਹ ਡਰਾਈਵੇ ਦਾ ਪਾਣੀ ਇਹ ਪਹਿਲਾਂ ਦੱਸ ਕਿੱਥੇ ਜਾਊਗਾ। ਹੁਣ ਜੋ ਸੀਵਰੇਜ ਦਾ ਜੋ ਉਹਨਾਂ ਦਾ ਸਿਸਟਮ ਆ, ਉਹਦੇ ਰਾਹੀਂ ਜਸਟੀਫਾਈ ਕਰਨਾ ਪੈਣਾ ਇੰਜੀਨੀਅਰ ਨੂੰ ਕਰਨ ਤੋਂ ਪਹਿਲਾਂ ਵੀ ਆਹ ਇੰਨਾ ਪਾਣੀ ਅਸੀਂ ਇੱਥੇ ਸਾਂਭ ਲੈਣਾ ਆ, ਇੰਨਾ ਪਾਣੀ ਆ ਇੱਦਾਂ ਹੋ ਗਿਆ, ਇੱਥੇ ਇੰਨੇ ਚ ਘਾਹ ਲੱਗੂਗਾ, ਇਹ ਪਾਣੀ ਉੱਥੇ ਉੱਥੇ ਐਡਜਸਟ ਹੋ ਜਾਣਾ ਆ, ਆਹ ਪਾਣੀ ਜਿਹੜਾ ਆ ਇਹ ਗਾਹਾਂ ਇੱਧਰ ਨੂੰ ਢਲਾਣਾ ਇੱਧਰ ਚੱਲ ਜਾਊਗਾ। ਹੁਣ ਉਹ ਕੀ ਪੰਜਾਬ ਦੇ ਵਿੱਚ ਅਸੀਂ ਜਦੋਂ ਕਰਾਹ ਖੇਤਾਂ 'ਚ ਫੇਰਦੇ ਹਾਂ, ਕੁਛ ਲੈਵਲ ਕਰਦੇ ਹਾਂ, ਕੁਛ ਸੋਚਿਆ ਇੱਦਾਂ ਵੀ ਜਿਹੜਾ ਪਾਣੀ ਪਿੱਛੇ ਆਉਣਾ ਗਾਹਾਂ ਕਿੱਥੇ ਨੂੰ ਜਾਊਗਾ ਉਹ? ਹੁਣ ਇਹਨਾਂ ਇਹਨਾਂ ਕੰਟਰੀਆਂ 'ਚ ਹਰ ਇੱਕ ਫਾਰਮ ਦੇ ਵਿੱਚ ਇੱਕ ਡਰੇਨ ਆ, ਇੱਕ ਇੱਕ ਵੱਡੀ ਖਾਈ ਆ, ਤਕਰੀਬਨ ਤਕਰੀਬਨ ਥੋੜ੍ਹੇ ਮੰਨ ਲਓ ਪੰਜਾਹ ਸੌ ਕਿਲੋਮੀਟਰ ਦੇ ਅੰਦਰ ਅੰਦਰ, ਪੰਜਾਹ ਸੌ ਏਕੜ ਦੇ ਅੰਦਰ ਅੰਦਰ ਉਹਨਾਂ ਨੇ ਕਿਤੇ ਨਾ ਕਿਤੇ ਉਹ ਉਹ ਪੂਲ ਬਣੇ ਹੋਏ, ਪੌਂਡਸ ਬਣੇ ਹੋਏ ਵੀ ਇਹ ਇਹ ਪਾਣੀ ਜਿਹੜਾ ਆ ਇੱਦਾਂ ਇੱਥੇ ਇੱਥੇ ਰੁੜ ਕੇ ਚੱਲ ਜਾਣਾ, ਇੱਥੋਂ ਆ ਕੇ ਇੱਥੇ ਇਕੱਠਾ ਹੋ ਜਾਵੇ, ਐਕਸੈਸ ਹੋਊਗਾ, ਇੱਦਾਂ ਜਾ ਕੇ ਇੱਧਰ ਨੂੰ ਵਗ ਜਾਊਗਾ। ਹੁਣ ਜਿੱਥੇ ਜਾ ਰਿਹਾ ਉੱਥੇ ਬ੍ਰਿਜ ਬੜੇ ਵਧੀਆ ਬਣੇ ਹੋਏ ਆ, ਉਹਦੇ ਬਾਵਜੂਦ ਵੀ ਜਦੋਂ ਹੜ੍ਹ ਆਉਂਦੇ ਆ, ਜਿੱਥੇ ਕਿਤੇ ਇੱਦਾਂ ਦੀ ਘਟਨਾ ਵਾਪਰਦੀ ਆ, ਉਹ ਉਹਦੇ ਬਾਰੇ ਉਹਨਾਂ ਕੋਲ ਪ੍ਰੋਸੈਸ ਆਈ ਹੈ, ਉਹ ਰਿਕਾਰਡ ਰੱਖਦੇ ਉਹਦਾ ਵੀ ਆਹ ਲੈਂਡ ਜਿਹੜੀ ਆ ਜਦੋਂ ਇੰਨਾ ਇਹ ਤੋਂ ਵੱਧ ਮੀਂਹ ਪੈਂਦਾ ਤਾਂ ਇੰਨੇ ਏਰੀਏ ਦੇ ਵਿੱਚ ਪਾਣੀ ਖੜਦਾ, ਪਾਣੀ ਇੱਥੇ ਜਮ੍ਹਾਂ ਹੁੰਦਾ, ਇੰਨਾ ਪਾਣੀ ਜਮ੍ਹਾਂ ਹੁੰਦਾ। ਇਹਦਾ ਮਤਲਬ ਜੇ ਉੱਥੇ ਕੁਛ ਬਣਨਾ ਹੋਇਆ ਤੇ ਉਸ ਸਾਈਡ ਤੋਂ ਜੇ ਅਗਲੇ ਕਹਿੰਦੇ ਵੀ ਅੱਧੇ ਮੀਟਰ ਤੱਕ ਪਾਣੀ ਉੱਥੇ ਚੱਲ ਜਾਂਦਾ, ਤੇ ਉਹ ਹੋ ਸਕਦਾ ਅਗਲੇ ਕਹਿਣ ਵੀ ਜਿੱਥੇ ਕੁਛ ਬਣਾਉਣਾ ਆ ਘੱਟੋ ਘੱਟ ਡੇਢ ਮੀਟਰ ਉੱਚਾ ਕਰੋ।
ਹੁਣ ਕੋਈ ਬੰਦਾ ਕਾਰ ਪਾਰਕ ਬਣਾਉਣੀ ਚਾਹੇ, ਅਗਲਾ ਅਗਲਾ ਕਹੇ ਵੀ ਦੇਖ ਜਦੋਂ ਦੋ ਸੌ ਐਮ ਐਮ ਮਤਲਬ ਅੱਠ ਇੰਚ ਪਾਣੀ ਜਮ੍ਹਾਂ ਹੁੰਦਾ, ਕਿਤੇ ਖੜਾ ਹੁੰਦਾ ਜਾਂ ਵਗਦਾ ਆ, ਤਾਂ ਜੇ ਕੋਈ ਬੰਦਾ ਕਹੇ ਵੀ ਵੀਹ ਕੁਇੰਟਲ ਦੀ ਕਾਰ, ਪੱਚੀ ਕੁਇੰਟਲ ਦੀ ਕਾਰ ਆ, ਢਾਈ ਟਨ ਦੀ ਕਾਰ ਆ, ਵੀ ਢਾਈ ਟਨ ਤੱਕ ਦੀ ਗੱਡੀ ਜਿਹੜੀ ਆ ਉਹਦੇ ਟਾਇਰ ਚੱਕ ਦੇਣੇ ਉਹਨੇ। ਹੁਣ ਜਦੋਂ ਟਾਇਰ ਚੱਕੇ, ਪਾਣੀ ਵਗ ਰਿਹਾ ਆ, ਗੱਡੀ ਦੇ ਟਾਇਰ ਚੱਕ ਹੋ ਗਏ ਤੇ ਹੜ ਗਈ ਉਹ। ਹੁਣ ਉਸ ਏਰੀਏ 'ਚੋਂ ਸ਼ਾਇਦ ਕਾਰ ਪਾਰਕ ਵੀ ਨਾ ਬਣਾਉਣ ਦੇਣ ਤੁਹਾਨੂੰ। ਅਗਲੇ ਕਹਿਣ ਇਸ ਲੈਵਲ ਦੇ ਉੱਤੇ ਜੇ ਇੰਨਾ ਪਾਣੀ ਆ ਜਾਏ ਤੇ ਗੱਡੀ ਦੇ ਟਾਇਰ ਚੱਕ ਹੋ ਜਾਣੇ, ਹੜ ਜਾਣੀਆਂ ਗੱਡੀਆਂ ਇੱਥੋਂ। ਉੱਥੇ ਦੋ ਸੌ ਗੱਡੀ ਖੜੀ ਹੋਵੇ, ਮੀਂਹ ਆਇਆ, ਉਹ ਪਾਣੀ ਜਮ੍ਹਾਂ ਹੋਇਆ, ਚੱਕ ਹੋ ਗਈ, ਜ਼ੋਰ ਪਿਆ, ਹੜ ਕੇ। ਫਿਰ ਉਹ ਉਹਨੂੰ ਕਹੂਗੇ ਵੀ ਲੈਵਲ ਚੱਕੋ ਇਹਦਾ। ਹੁਣ ਅਸੀਂ ਉੱਥੇ ਕੁਝ ਖਿਆਲ ਕਰਦੇ ਇਹਨਾਂ ਗੱਲਾਂ ਦਾ, ਜਦ ਕਿ ਅਸੀਂ ਪਿੱਟਦੇ ਹਾਂ ਪਏ ਉੱਥੇ। ਸਾਨੂੰ ਬਚਪਨ 'ਚ ਅਸੀਂ ਸੁਣਦੇ ਹੁੰਦੇ ਸੀ ਭਈ ਭਾਖੜਾ ਡੈਮ ਆ ਜਿਹੜਾ, ਉਹਦੇ 'ਚ ਇੰਨਾ ਪਾਣੀ ਆ, ਆਹ ਉਹਦਾ ਲੈਵਲ ਆ। ਜੇ ਕਿਤੇ ਡੈਮ ਟੁੱਟੇ, ਉਹ ਅੱਤਵਾਦੀ ਅਟੈਕ ਹੁੰਦੇ ਆ, ਕਿੰਨਾ ਕੁਝ ਹੁੰਦਾ, ਕਿੰਨੇ ਉਹ ਜਿਹਦੇ 'ਚ ਕਿਊਸਕ ਵਿੱਚ ਮਿਣਦੇ ਆ ਉਹ ਅਠਾਈ ਲੀਟਰ, ਅਠਾਈ ਲੀਟਰ ਦੇ ਲਗਭਗ ਪਾਣੀ ਇੱਕ ਕਿਊਸਿਕ, ਜਾਣੀ ਇੱਕ ਫੁੱਟ ਘਣ ਜਿਹਨੂੰ ਕਹਿੰਦੇ ਆ, ਤੇ ਇੱਕ ਫੁੱਟ ਚੌੜਾ, ਇੱਕ ਫੁੱਟ ਲੰਬਾ, ਇੱਕ ਫੁੱਟ ਉੱਚਾ, ਠੀਕ, ਉਹ 'ਚ ਅਠਾਈ ਲੀਟਰ ਪਾਣੀ ਹੁੰਦਾ। ਹੁਣ ਉਧਰ ਅਗਲੇ ਕਹਿੰਦੇ ਵੀ ਦਸ ਲੱਖ ਕਿਊਸਿਕ। ਹੁਣ ਇੱਕ ਲੱਖ ਕਿਊਸਿਕ ਮਤਲਬ ਅਠਾਈ ਲੱਖ ਲੀਟਰ ਪਾਣੀ। ਹੁਣ ਇੱਕ ਮਤਲਬ ਜਿਹੜਾ ਫੁੱਟ ਆ, ਫੁੱਟ ਤਿੰਨ ਸੌ ਐਮ ਐਮ ਹੋ ਗਿਆ, ਉਹ ਤਾਂ ਹੋ ਗਿਆ ਬਾਰਾਂ ਇੰਚ। ਇੱਕ ਕਿਊਸਿਕ ਬਾਰਾਂ ਇੰਚ ਹੋ ਗਿਆ ਪਾਣੀ, ਠੀਕ ਹੈ। ਤੇ ਜੇ ਇੱਕ ਲੱਖ ਕਿਊਸਿਕ ਪਾਣੀ ਛੱਡਿਆ ਹਨਾ, ਇੱਕ ਲੱਖ ਫੁੱਟ ਲੰਬਾ, ਤਾਂ ਜੇ ਸਕੁਅਰ ਬਣਾਉਣਾ ਹੈ ਤਾਂ ਉਹਨੂੰ ਬਣਾ ਲਓ ਇੱਕ ਲੱਖ, ਠੀਕ ਹੈ, ਲੰਬਾਈ ਚੌੜਾਈ ਜੋੜ ਕੇ, ਤੇ ਉਨੇ ਏਰੀਏ ਦੇ ਵਿੱਚ ਹੜ੍ਹ ਆ ਗਿਆ। ਤਾਂ ਜੇ ਟੁੱਟੇ ਬੰਨ ਉਹ, ਜੇ ਬਿਜਲੀ ਦੇ ਵੇਲੇ ਅਸੀਂ ਕਹਿੰਦੇ ਬਿਜਲੀ ਸਸਤੀ ਮਿਲੇ ਸਾਨੂੰ ਔਰ ਚੌਵੀ ਘੰਟੇ ਹੋਵੇ, ਉਹਦੇ ਲਈ ਜਿਹੜੀ ਤਿਆਰੀ ਆ ਉਹ ਸਾਡੀ ਹਰ ਇੱਕ ਦੀ ਆਪਣੇ ਹਿਸਾਬ ਨਾਲ ਸਰਕਾਰਾਂ ਤੇ ਜ਼ੋਰ ਪਾ ਕੇ ਕਦੇ ਇਹ ਮੰਗ ਆਈ ਆ ਕਿਸੇ ਦੀ? ਹੁਣ ਜੇ ਗੱਲ ਹੋਈ ਆ ਇੱਦਾਂ ਵੀ ਹੁਣ ਰੁੰਡੀ ਰੋਣਾ ਰੋ ਕੇ ਜਿਹੜਾ ਆ ਨਾ, ਇੱਥੇ ਕਾਲਾਂ ਦੋ ਤਿੰਨ ਹੀ ਆਈਆਂ ਸੀ, ਅਸੀਂ ਸੌਰੀ ਮੇਰੇ ਤੋਂ ਚੱਕੀਆਂ ਨਹੀਂ ਗਈਆਂ। ਅਸੀਂ ਸੌਰੀ ਮੈਂ ਬਾਅਦ ਚ ਦੇਖਦਾ, ਪਰ ਵੀਡੀਓ ਇੱਥੇ ਕਲਿੱਪ ਸੀਗਾ, ਉਹ ਜੇ ਹੋਇਆ ਤਾਂ ਤੁਸੀਂ ਸੁਣਿਓ ਪਈ ਪੰਜਾਬ ਦੇ ਵਿੱਚ ਜਿਹੜਾ ਇਹ ਰੌਲਾ ਪਾਉਂਦੇ ਆ, ਜਿਹੜੇ ਬੰਦੇ ਮਦਦ ਨੂੰ ਜਾਂਦੇ ਆ, ਜਿਹੜਾ ਜਿਹੜੇ ਸਮਾਨ ਲੈ ਕੇ ਜਿਨ੍ਹਾਂ ਦੇ ਅੰਦਰ ਉੱਤੜ ਪਛਣਾ ਲੱਗੀ ਹੋਈ ਵੀ ਹੁਣ ਮੌਕਾ ਆਇਆ ਇੱਦਾਂ, ਠੀਕ ਆ, ਵੀ ਚੱਕ ਕੇ ਮੀਡੀਆ ਵਾਲੇ ਤਾਂ ਸਾਰਿਆਂ ਨੂੰ ਇੱਦਾਂ ਹੀ ਆ ਵੀ ਚਾਹੇ ਕਿਸੇ ਤੇ ਮਰ ਜਾਏ, ਕਿਸੇ ਦੀਆਂ ਲੱਤਾਂ ਟੁੱਟ ਜਾਣ, ਕਿਸੇ ਦੇ ਕੋਹੜ ਫੁੱਟ ਜਾਏ, ਠੀਕ ਹੈ, ਕਿਸੇ ਦਾ ਘਰ ਢਹਿ ਜਾਏ, ਕਿਸੇ ਦਾ ਵਿਆਹ ਟੁੱਟ ਜਾਏ, ਠੀਕ ਹੈ, ਇਹਨਾਂ ਦਾ ਸੰਬੰਧ ਸੋਸ਼ਲ ਮੀਡੀਆ ਦਾ ਸਾਰੇ ਦਾ ਸਾਰਾ ਵਿਊ ਦੇ ਨਾਲ ਆ, ਠੀਕ ਹੈ, ਵੀ ਮੈਂ ਕਿਹਦੇ ਹੱਕ ਵਿੱਚ ਬੋਲਾਂ, ਕੀ ਬੋਲਾਂ, ਨਾਲੇ ਆਪਣਾ ਕਿਰਦਾਰ ਥੱਲੇ ਹੋਣੀ ਆ, ਬੰਦਿਆਂ ਨੂੰ ਦੀਦਾ ਨਹੀਂ ਤੁਹਾਨੂੰ ਇਹਨਾਂ ਦੀ ਆਪਣੀ ਵੈਲਿਊ ਕਿਤੇ ਇੱਦਾਂ ਥੋੜ੍ਹੀ। ਇਹ ਸਮਾਜ ਦੇ ਸੁਧਾਰ ਲਈ ਜਿਹੜੇ ਜਰਨਲਿਸਟ ਹੁੰਦੇ ਆ ਉਹ ਤਾਂ ਬੰਦੇ ਸਾਹਿਤਕਾਰ ਹੋਣੇ ਚਾਹੀਦੇ ਆ, ਜਿਹੜੇ ਬੰਦੇ ਕਿਤਾਬਾਂ ਲਿਖਣੇ ਵਾਲੇ ਜਿਹੜੇ ਬੰਦੇ ਹੁੰਦੇ ਆ, ਜਿਹੜੇ ਐਡੀਟੋਰੀਅਲ ਲਿਖਣੇ ਵਾਲੇ ਬੰਦੇ ਹੁੰਦੇ ਆ, ਉਹ ਚਾਹੀਦੇ ਜਰਨਲਿਸਟ। ਇਹਨਾਂ ਨੇ ਜਿਨ੍ਹਾਂ ਨੇ ਆਪਣੇ ਚੈਨਲ ਵੀ ਖੋਲ੍ਹੇ ਹੋਏ ਆ, ਉਹਨਾਂ ਨੂੰ ਹੁਣ ਸਾਧੂ Singh ਹਮਦਰਦ ਆ, ਜਾਂ ਤੁਸੀਂ ਕਿਸੇ ਅਖਬਾਰ ਦੇ ਐਡੀਟਰ ਬਾਰੇ ਤੁਸੀਂ ਉਹਦੀ ਆਪਣੀ ਅੰਡਰਸਟੈਂਡਿੰਗ, ਆਪਣੀ ਸਮਝ ਜਿਹੜੀ ਆ, ਉਹਦਾ ਲਾਈਫ ਸਟਾਈਲ ਆਪਣਾ, ਇਹਨਾਂ ਚੋਂ ਲੱਗਦਾ ਤੁਹਾਨੂੰ ਦੇਖ ਕੇ ਕਿਸੇ ਨੂੰ ਇੱਦਾਂ ਵੀ ਇਹਨਾਂ ਨੂੰ? ਪਰ ਆਹ ਜਾਣੀ ਅੰਮ੍ਰਿਤਸਰ ਦੇ ਏਰੀਏ ਦੀ ਆ, ਮਾਝੇ ਵਾਲੇ ਉੱਦਾਂ ਵੀ ਪੂਛ ਨੂੰ ਅੱਗ ਲਵਾਈ ਫਿਰਦੇ ਰਹਿੰਦੇ ਹੁੰਦੇ ਆ। ਤੁਸੀਂ ਸੁਣ ਕੇ ਦੇਖਿਓ ਵੀ ਉੱਥੇ ਜਿਹੜੇ ਬੰਦੇ ਮਦਦ ਕਰਨ ਜਾਂਦੇ ਆ ਔਰ ਇਹ ਜਿਹੜੇ ਲੈਣੇ ਵਾਲੇ ਆ, ਉਹਨਾਂ ਦਾ ਹਾਲ ਕੀ ਆ, ਠੀਕ ਆ।
ਮਾਝੇ ਮਾਝੇ ਦੇ ਲੋਕਾਂ ਵਰਗੇ ਵੇਖੇ।
ਆ ਵਿੱਚੋਂ ਆਵਾਜ਼ ਕੱਟੀ ਆ ਉਹਨੇ, ਯਾਨੀ ਸ਼ਬਦ ਨੂੰ ਜਿਹੜਾ ਵਰਤਿਆ ਉਹ ਆਵਾਜ਼ ਕੱਟੀ ਆ, ਸ਼ਾਇਦ ਭੁੱਖੜ ਕਹਿ ਰਿਹਾ ਹੋਵੇ ਵੀ ਮਾਝੇ ਵਾਲਿਆਂ ਜਿੰਨੇ ਭੁੱਖੜ ਨਹੀਂ ਦੇਖੇ ਕਹਿੰਦਾ, ਠੀਕ ਹੈ।
ਭਾਜੀ ਵਰਲਡ ਵਰਲਡ ਰਿਕਾਰਡ ਬਣ ਗਿਆ ਸਾਡੇ ਅੰਮ੍ਰਿਤਸਰ ਵਾਲੇ ਜਿਹੜੇ ਦਾ ਵੀ ਇੰਨੇ ਭੁੱਖੇ ਲੋਕ, ਆਂਦੇ ਮੂੰਹ ਤੇ ਕਹਿ ਕੇ ਗਏ ਲੋਕ ਵੀ ਇੰਨੇ ਭੁੱਖੇ ਲੋਕ ਅਸੀਂ ਜ਼ਿੰਦਗੀ 'ਚ, ਆਂਦਾ ਅਸੀਂ ਇਹ ਚੀਜ਼ ਸੋਚ ਕੇ ਆਏ ਸੀ ਵੀ ਅੰਮ੍ਰਿਤਸਰ ਜ਼ਿਲ੍ਹੇ ਦਾ ਬਹੁਤ ਮਾੜਾ ਹਾਲ ਹੈ, ਉਹਨਾਂ ਦੇ ਜਾ ਕੇ ਹਾਲਾਤ ਵੇਖੀਏ, ਉਹਨਾਂ ਦੀ ਮਦਦ ਕਰੀਏ।
ਹੱਥ ਜੋੜ ਕੇ ਬੇਨਤੀ ਹੈ ਕਿ ਅੱਜ ਸੁੱਕਾ ਰਾਸ਼ਨ ਹੈ ਬਿਲਕੁਲ ਬੰਦ ਕਰ ਦਿਓ, ਨਹੀਂ ਜ਼ਰੂਰਤ ਲੋਕਾਂ ਨੂੰ ਇੱਥੇ, ਮਤਲਬ ਬਹੁਤ ਲੋਕਾਂ ਨੇ ਰਾਸ਼ਨ ਜਮ੍ਹਾਂ ਕਰ ਲਿਆ, ਇਹ ਖਰਾਬ ਹੋਣਾ ਵਾ। ਤੁਹਾਡੇ ਸਾਹਮਣੇ ਹੀ ਨਾ ਦੇਖੋ ਕੀ ਹੋ ਰਿਹਾ। ਰਾਸ਼ਨ, ਹਾਂਜੀ, ਰਾਸ਼ਨ ਲੋਕਾਂ ਕੋਲੋਂ ਲੈ ਕੇ ਜਮ੍ਹਾਂ ਕਰ, ਇਹ ਇਹਨਾਂ ਨਹੀਂ ਹੈ ਭਾਜੀ, ਇਹਨਾਂ ਲੋਕਾਂ ਦੇ ਘਰਾਂ ਦੇ ਵਿੱਚ ਜਾ ਕੇ ਦੇਖਿਆ ਜਾਵੇ ਨਾ।
ਇਹ ਜਮਾ।